आप ही ने आप साझे हो आप ही ने रखी हो ना हो तो ही कुदरत साजी है कर आसम जुट हो जाओ आपने कुदरत के आप को विराजमान है अगर पूछे कि रब का कोई कोई आदमी पूछे कि रब का एड्रेस की रब रही है कितने तो पता की है हम कि मिले जा सकता है आसा भी वार्ता बचने कुदरत तो करता पुरत विध्यमान है विराजमान है। पहल पुर सावरा अथों का बना आसगा आस उसगा बरका उस बागरा नाचे पी है और इस संसार ने उस परमेश्वर की रोक तो फिर साधना कर लग पाए अलग अलग तरीके का जिन्हों को गुण सी ਕੋਈ ਮੋٹے ਤੌਰ ਤੇ ਇਸ ਸੰਸਾਰ ਚਾਰਕ ਸੰਦੇ ਬੰਦੇ ਨੇ ਕਿਸਮ ਦੇ ਬੜੇ ਉਹਨਾਂ ਨੂੰ ਚਾਰਾਂ ਨੂੰ ਵਧਾ ਕੇ ਫਿਰ ਕਈ ਹਜ਼ਾਰਾਂ ਬਣ ਜਾਂਦੀ ਹੈ ਪਰ ਮੋٹے ਤੌਰ ਤੇ ਚਾਰਕ ਸੰਦੇ ਇਨਸਾਨ ਨੇ ਗੁਰੂ ਨਾਨਕ ਦੇਵ ਜੀ ਚ ਇਹ ਸ਼ਬਦ ਦਾ ਸਾਰ ਇੱਕ ਉਹ ਲੋਕ ਨੇ ਜਿਹੜੇ ਵਿਦਿਆ ਪੜਦੇ ਜਿਨ੍ਹਾਂ ਨੂੰ ਬ੍ਰਹਮ ਨੂੰ ਕਿਹਾ ਜਾਂਦਾ ਹੈ ਵੈਸੇ ਹੈ ਕਿ ਬਰਾਬਰ ਸਮ ਪਰ ਧਾਰਮਿਕ ਆਗੂ ਜਿਹੜੇ ਸਾਡੇ ਨਾਲ ਵਿੱਚ ਗ੍ਰਾਵਟਾਈ ਉਹਨਾਂ ਨੇ ਵਰਟੀਕਲ ਕਰ ਦਿੱਤਾ ਉਪਰ ਤੋਂ ਦੇ ਕਰਦਾ ਉਪਰ ਤੋਂ ਤੇ ਹੈ ਨਹੀਂ ਸੰਭਰਮਨ ਖੱਤਰੀ ਸੁੰਦਰ ਤੇ ਵੈਸ਼ ਇਸ ਕਰਕੇ ਗੁਰੂਾਨਕ ਨੇ ਇਹਨਾਂ ਚਾਰਾਂ ਵਰਨਾਂ ਨੂੰ ਇੱਕ ਕੀਤਾ ਸੀ ਚਾਰ ਵਰਨ ਇੱਕ ਵਰਨ ਕਰਾਇਆ ਖੱਤਰੀ ਬ੍ਰਾਹਮਣ ਸ਼ੁਦ ਵੈਸ਼ ਉਪਦੇਸ਼ ਚਾਰ ਵਰਨਾਂ ਨੂੰ ਸਾਰੇ ਇਹ ਬਰਾਬਰ ਬਣ ਪਰ ਮੋਢੇ ਤੌਰ ਤੇ ਬੁਲਦੀ ਬਾਣੀ ਕੀ ਦੀ ਇਸ ਸੰਸਾਰ ਚਾਰ ਕਿਸਮ ਦੇ ਲੋਕ ਹੁੰਦੇ ਨੇ ਔਰ ਕਿਸੇ ਨੇ ਆਪਣੀ ਕਿਸਮ ਦੇਖਣੀ ਹੋਵੇ ਤੇ ਪਰਖ ਕਰ ਸਕਦਾ ਇੱਕ ਲੋਕ ਜਿਹੜੇ ਵਿਦਿਆ ਪੜਦੇ ਦਿਮਾਗੀ ਬੰਦੇ ਹੁੰਦੇ ਉਹਨਾਂ ਨੂੰ ਕੋਈ ਰਸਿੱਖਣਾ ਹੋਵੇ ਕੋਈ ਭਾਸ਼ਾ ਸਿੱਖਣੀ ਹੋਵੇ ਕੋਈ ਗਿਆਨ ਸਿੱਖਣਾ ਹੋਵੇ ਬੇਟਾ ਦਾ ਵਿਚਾਰ ਕਰਨਾ ਹੋਵੇ ਸੱਜਣਾ ਦਾ ਸੰਗੁਦਨ ਸਭ ਦੀ ਵਿਦਿਆ ਪੜਨੀ ਹੋਵੇ ਉਹ ਲੋਕ ਵਕਤਾ ਹੁੰਦੇ ਪੰਡਤ ਹੁੰਦੇ ਇੱਕ ਕਿਸਮ ਸੋਫਾ ਦੂਸਰੀ ਕਿਸਮ ਖत्री ਕਸ਼ਤਰੀ ਜਿਹੜੇ ਲੜਦੇ ਜਿਹਦਾ ਜਿਹਦਾ ਦੇਵਸੂ ਭਾਗਮੇ ਸੈਸ਼ ਕਰਕੇ ਨਾਮਦਾ ਹੈ ਉਹ ਸੋਭਦਾ ਹੈ ਔਰ ਉਹਨੂੰ ਲੜਨਾ ਹੀ ਆਉਂਦਾ ਉਹ ਵਿਦਿਆਰਥੀ ਪੜ ਸਕਦੇ ਉਹ ਹੋਰ ਕੋ ਕੰਮ ਕਿਉਂਕਿ ਉਹਨਾਂ ਦੇ ਕਰੈਕਟਰ ਦੇ ਵਿੱਚ ਉਹਨਾਂ ਦੇ ਚਿੱਤਰ ਦੇ ਵਿੱਚ ਇੱਕ ਚੀਜ਼ ਪ੍ਰੋਮੀਨੈਂਟ ਹੋਏ ਅਬੀ ਤਿਤਾ ਵੀ ਉਹਨੀਆਂ ਪਰ ਇੱਕ ਖਾਸ ਗੱਲ ਹੋਏਗੀ ਉਹ ਲੜਨਾ ਪਰਨਾ ਚਾਹਦੇ ਹੋਣਗੇ ਛਤਰੀ ਹੋਣਗੇ ਯੋਧੇ ਹੋਣਗੇ ਬਹਾਦਰ ਹੋਣਗੇ ਸੂਰਬੀਰ ਹੋਣਗੇ ਗੁਰੂ ਦੀਆਂ ਫੌਜਾਂ ਲੜਦੀਆਂ ਸਨ ਤੇ ਭਾਈ ਕਨਈਆ ਜੀ ਸੇਵਾ ਕਰਨੇ ਸਨ ਪਾਣੀ ਉਹਨਾਂ ਨੇ ਜਗੜੀ ਲੜੀ ਉਹ ਟਾਈਪ ਵੱਖਰੀ ਤੇ ਜਿਹੜੇ ਯੋਧੇ ਲੜਦੇ ਸਨ ਉਹਨਾਂ ਦੀ ਟਾਈਪ ਉਹਨਾਂ ਦਾ ਚਿੱਤਰ ਜਿਹੜਾ ਉਹਨਾਂ ਦਾ ਟਾਈਪ ਜਿਹੜੀ ਹੈ ਟਾਈਪ ਆਫ ਕਰੈਕਟਰ ਜਿਹੜਾ ਹੈ ਉਹ ਡਿਫਰੈਂਟ ਹੈ ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਈ ਉਹਨਾਂ ਨੂੰ ਗਿਆਨਕੁਮਾਰ ਦੀ ਸੇਵਾ ਕਰਦੇ ਭਰੀ ਜੋ ਨਾਲੋਂ ਮਲਹ ਪੱਟੀ ਦਿੱਤੀ ਜਿੱਥੇ ਰੋਗੀਆਂ ਜਿੱਥੇ ਫਟ ਲੋਕ ਨੇ ਉਹਨਾਂ ਨੂੰ ਤੁਸੀਂ ਮਲਹ ਪੱਟੀ ਦੀ ਸੇਵਾ ਕਰਦੇ ਇਸ ਤੀਗੇ ਉਹ ਜੋਦੇ ਲੜਦੇ ਪੰਡਿਤ ਸਾਸ਼ਸਤ ਸਿਮਰਤ ਪੜਿਆ ਜੋਗੀ ਗੁਰਗ ਗੁਰਕ ਕੜਿਆ ਕਰਿਆ ਮੈਂ ਗੁਰਗ ਹਰ ਹਰ ਜਪ ਪੜਿਆ ਅਗੋ ਮਹਾਰਾਜ ਜੀ ਦੇ ਲਈ ਸਿਆਸੀ ਮabhut ਲਾਇ ਦੇਸ ਵਾਰੀ ਪਰਤੇ ਤਿਆਗ ਕਰੀ ਬ੍ਰਹਮਚਾਰੀ ਮੈ ਮੂਰਖ ਹਰ ਆਸਵਾਹੀ ਖਤਰੀ ਕਰਮ ਕਰੇ ਸੁਰਤਨ ਪਾਵੈ ਸੂਦ ਵੈਸ਼ ਸੰਚਿਤ ਪਾਵੈ ਮੈ ਮੂਰਖ ਹਰ ਨਾਮ ਛਡਾਇ ਤੁਰਕੇ ਨੇ ਖਤਰੀ ਜਿਹੜੇ ਨੇ ਲੜਦੇ ਜੋਦੇ ਹੁੰਦੇ ਨੇ ਉਸ ਤੋਂ ਬਾਅਦ ਆਉਂਦਾ ਹੈ ਵੈਸ਼ ਵੈਸ਼ ਉਹ ਲੋਗ ਜਿਹੜੇ ਬਿジネス맨 ਨੇ ਤੇ ਵਪਾਰ ਦੇ ਵਿੱਚ ਟਿਕ ਤੇ ਪਹੁੰਚੇ ਪਰ ਖत्री ਆਤਮਿਕ ਤੇ ਮੈਂ ਬਿਜ਼ਨਸ ਕਰਾਂ ਉਹਦੀ ਤਾਈ ਕੋਲ ਉਹ ਘੱਟ ਖਾਏ। ਅਪ ਮੈਂ ਸੰਗੀਤਕਾਰ ਨੂੰ ਕੋਈ ਇੰਜੀਨੀਅਰ ਦਾ ਕੰਮ ਦੇ ਦੇਗਾ ਜਾਂ ਕੋਈ ਡਾਕਟਰ ਦਾ ਕੰਮ ਦੇ ਦੇਗਾ ਤਾਂ ਮੈਂ ਤੇ ਉਹ ਕੰਮ ਕਰ ਦਿਆਂ। ਇਸ ਕਰਕੇ ਸੰਸਾਰ ਜਿਹੜੀ ਪੋਲਡ ਰਹੀ ਦੇ ਤਾਂ ਜਿਹੜੀ ਗੱਲਾਂ ਪੂਰੀਆਂ ਨਹੀਂ ਹੁੰਦੀਆਂ ਉਹ ਵਾਦਾ ਹੈ ਇੰਜੀਨੀਅਰ ਜਿਹੜਾ ਉਹ ਡਾਕਟਰ ਬਣ ਗਿਆ ਡਾਕਟਰ ਜਿਹੜਾ ਉਹ ਇੰਜੀਨੀਅਰ ਬਣ ਗਿਆ ਕਲਾਕਾਰ ਜਿਹੜਾ ਉਹ ਕਿਸੇ ਸ਼ੂ ਕੰਪਨੀ ਚ ਲੱਗ ਗਿਆ ਇਹ ਉਲਟ-ਪੁਲਟ ਹੋਣ ਕਰਕੇ ਸਾਰਾ ਜਿੰੰਦਾ ਸੰਸਾਰ ਦੀ ਬੰਦੀ ਹਾਲਤ ਦੇ ਸਾਹਮਣੇ ਆਉਂਦੀ ਆਪਣਾ ਟਾਈਪ ਉਹਨਾਂ ਪਤਾ ਨਹੀਂ ਹੁੰਦਾ ਕੰਮ ਕਰੀ ਜਾਂਦੇ ਨੇ ਕਹਨੀਆਂ ਵੀ ਦੇਖਦੇ ਨੇ ਕਈ ਸ਼ਾਇਰ ਬੰਨਾ ਚਾਹਦੇ ਉਹ ਡਾਕਟਰ ਬਣ ਜਾਂਦੇ ਤੇ ਜਿਹਨੇ ਫੜੀ ਦਾਣੀ ਹੈ ਉਹ ਜੀਨੀਅਸ ਬਣ ਜਾਂਦਾ ਉਹ ਇਸਰ ਕੀ ਇਹ ਗੁਰੂ ਕਹਿੰਦੇ ਨੇ ਪਸੰਦਨ ਦੀ ਲੋੜ ਹੈ ਵੈਸ ਜਿਹੜਾ ਇਹ ਬਿਜ਼ਨਸਮੈਨ ਹੁੰਦਾ ਹੈ ਔਰ ਇਹ ਬਿジネス ਵੀ ਪਰਵੀਰ ਹੁੰਦਾ ਹੈ। ਤੈਨੂੰ ਪਤਾ ਕਿ ਸਭ ਵਪਾਰ ਕਰਨਾ ਹੈ, ਇਸ ਤਰ੍ਹਾਂ ਵਪਾਰ ਤੇ ਪਾਧਾ ਹੋਏ। ਉਸ ਤੋਂ ਬਾਅਦ ਆਉਂਦਾ ਹੈ ਸੂਦਰ। ਸੂਦਰ ਦਾ ਮਤਲਬ ਸੇਵਾਦਾਰ ਹੈ। ਅਸੀਂ ਸੂਦਰ ਨੂੰ ਭਗਤੀ ਦੇ ਨਾਮ ਦੀ ਯਾਤ ਦੇ ਨਰਦਸ਼ੀ ਦੇ ਦਿੱਤੀ ਹੈ। ਪਾਛਾ ਕਿਹਦੇ ਨਹੀਂ। ਸੂਦਰ ਦਾ ਮਤਲਬ ਉਹ ਜਿਹੜਾ ਸੇਵਾ ਕਰਦਾ ਹੈ, ਜੋੜੇ ਦੀ ਸੇਵਾ ਕਰਦਾ, ਝਾੜੂ ਦੀ ਸੇਵਾ ਕਰਦਾ। ਉਹਦੇ ਵਿੱਚ ਇਹ ਚੀਜ਼ ਪ੍ਰਵੇਸ਼ ਹੈ। ਔਰ ਗੁਰੂ ਘਰ ਰਵਿੰਦਰ ਵਿੱਚ ਚਾਰੇ ਕੈਰੈਕਟਰ ਜਿਹੜੇ ਦੇਖਣ ਨੂੰ ਮਿਲ ਲਗੇ।

ਸਤਿ ਸ੍ਰੀ ਅਕਾਲ ਜਦੋਂ ਇਹ ਬੜੀ ਆਈ ਬਾਪੂ ਦੇ ਘਰ ਦੀ ਸੋਭਾ ਜਿਹੜੀ ਹੈ ਨਾ ਉਹ ਮਿਲ ਜਾਂਦੀ ਤੇ ਉਹਦੇ ਅੰਦਰ ਨੂੰ ਜਿਹੜੇ 11 ਚੱਕਰ ਹੁੰਦੇ ਉਹ ਜਾਗਦੇ ਨੇ ਉਹਨੂੰ ਗਿਆਨ ਹੁੰਦਾ ਤੇ ਗਿਆਨ ਹੁੰਦਿਆਂ ਹੀ ਮਨ ਅਨੰਦ ਦੀ ਧਾਰ ਜਿਹੜੀ ਹੈ ਉਹ ਵਹਿ ਜਾਂਦੀ ਹੈ ਜਿਸ ਨਾਲ ਜੀਵਨ ਜਿਹੜਾ ਉਹਦਾ ਧੰਨ ਹੋ ਜਾਂਦਾ ਨਹੀਂ ਤੇ ਕੰਮ ਕਰਦੇ ਕਰਦੇ ਕਈ ਵਾਰੀ ਮਨ ਐਸਾ ਸ਼ੇਂਕ ਹੋ ਜਾਂਦਾ ਹੈ ਬੰਦ ਦੇ ਅੰਦਰ ਸੁਗੜ ਜਾਂਦਾ ਹੈ ਪ੍ਰਸੰਤਾ ਦੀ ਰੇਧੀ ਈੜਾ ਦੀ ਰੇਦਾ ਉਹ ਬਿਗਸਟ ਜਿਹੜਾ ਕਿੱਦਾਂ ਬਿੜਾਵ ਹੈ ਉਹ ਸਾਰਾ ਕੁਝ ਆਪ ਨੂੰ ਭੁੱਲ ਜਾਂਦਾ ਹੈ पाच-ਛੇ ਦਿਨ ਨਹੀਂ ਤੂੰ ਗੁਰੂ ਦੇ ਨਾਲ ਜੋੜ ਗੁਰੂ ਦੇ ਨਾਮ ਦੇ ਨਾਲ ਜੋੜ ਤੇ ਇਹ ਸਰਕੇ ਅਸੀਂ ਅੰਧੇ ਲੋਕ ਹਾਂ ਇਸ ਤਰ੍ਹਾਂ ਦੀ ਲੋਕ ਜਿਹੜੇ ਮੈਂ ਉਹ ਤੇ ਆਪਣੇ ਟੀਕ ਰੱਖੀ ਹੈ ਮੈਂ ਅੰਧੇ ਦੀ ਦੇਖ ਤੈਰਾ ਨਾਮ ਖੁਦ ਘੜਾਇਆ ਇਹ ਸ਼ਬਦੀ ਕੀ ਪੰਕਤੀ ਇਹ ਹੈ ਕਿ ਮੈਂ ਅੰਧੇ ਹਰ ਟੀਕ ਟਿਕਾਇ ਮੈਂ ਆਪਣੇ ਅੰਧੇ ਪਾਤੋਂ ਦੂਰ ਕਰਨ ਵਾਸਤੇ ਆਪਣੀ ਆਸਾ ਆਪਣੇ ਤੇਰੇ ਆਪਣਾ ਆਸਰਾ ਜਿਹੜਾ ਹੈ ਕਿ ਗੁਰੂ ਨੂੰ ਬਣਾ ਲਿਆ ਹੈ ਸਭ ਤੋਂ ਸੱਚੇ ਪਾਤਸ਼ਾਹ ਜੀ ਨੇ ਉਹਨੇ ਨੇ ਚੋਣ ਕਿ ਨੂੰ ਬੜਿਆ ਦਿੱਤੀ ਹੈ ਉਹ ਰੱਬ ਵੀ ਕਰਦਾ ਹੈ सब पटया जोगी बोल तो करिया मैं मुरन हरि हरि जब पटया हरि जब पटया सन्यासी विभूत लाए देशवार सन्यासी ਬਿਚਾਰੀ ਮੈਂ ਮੂਰਤ ਹਰ ਆਸ ਤੁਹਾਰ ਖਤਰੀ ਕਰਮ ਪਰੇ ਸੁਰਖਨ ਪਾਵੈ ਸੁੰਦਰੈ ਪ੍ਰਕਿਰਤਵਾ ਆ ਮੈਂ ਜਵੇ ਪਰਨਾ ਸਗਾਵੇ ਨਾਮ ਸਗਾਵੇ ਸਭ ਤੇ thank you